Hello friends, Aman vlogs ਤੁਹਾਡਾ ਸਵਾਗਤ ਹੈ। ਅੱਜ ਸੀਗੀ ਸਾਨੂੰ 2 ਅਕਤੂਬਰ ਦੀ ਛੁੱਟੀ ਤੇ ਇਹ ਸੀਗਾ ਮੇਰਾ ਪਹਿਲਾ ਵਲੌਗ। ਬ੍ਰੇਕਫਾਸਟ ਸਾਡਾ ਹੋ ਚੁੱਕਿਆ ਹੈ। ਬ੍ਰੇਕਫਾਸਟ ਕਰਨ ਤੋਂ ਬਾਅਦ ਆਪਾਂ ਕਰ ਰਹੇ ਹਾਂ ਸਫਾਈ, ਝਾੜੂ ਲਗਾ ਰਹੇ ਹਾਂ। ਝਾੜੂ ਲਗਾਉਣ ਤੋਂ ਬਾਅਦ ਆਪਾਂ ਲਗਾਵਾਂਗੇ ਪੋਚਾ। ਇਹ ਵਲੌਗ ਮੇਰਾ ਪਹਿਲਾ ਹੈਗਾ। ਹੋਰ ਵੀ ਅਸੀਂ ਨਵੇਂ ਨਵੇਂ ਵਲੌਗ ਲੈ ਕੇ ਆਉਂਦੇ ਰਵਾਂਗੇ। ਤੇ ਹੁਣ ਲਗਾ ਰਹੇ ਆਪਾਂ ਪੋਚਾ ਫਿਨਾਈਲ ਪਾ ਕੇ। ਉਮੀਦ ਹੈ ਕਿ ਤੁਹਾਨੂੰ ਇਹ ਜ਼ਰੂਰ ਪਸੰਦ ਆਏਗਾ। ਤੇ ਉਸ ਤੋਂ ਬਾਅਦ ਨਵਾ ਧਵਾ ਕੇ ਬੱਚਿਆਂ ਨੂੰ ਭੇਜਾਂਗੇ ਟਿਊਸ਼ਨ। ਆਪਾਂ ਨੇ ਸਿਰ ਵਾਹਣ ਲੱਗੀ ਮਨਰਾਜ ਦਾ, ਤੇ ਸਿਰ ਵਾਹਣ ਲੱਗੇ ਨਾ ਇਹ ਕਦੇ ਫੋਨ ਨਹੀਂ ਛੱਡਦਾ, ਗੇਮਾਂ ਹੀ ਖੇਡਦਾ ਰਹਿੰਦਾ, ਨੀਚੇ ਨੂੰ ਮੂੰਹ ਕਰਕੇ ਬੈਠਾ ਰਹੇਗਾ। ਟਿਊਸ਼ਨ ਭੇਜਣ ਤੋਂ ਬਾਅਦ ਆਪਾਂ ਬਣਾਵਾਂਗੇ ਚਾਵਲ ਦੁਪਹਿਰ ਲਈ। ਜਦ ਤੱਕ ਬੱਚੇ ਟਿਊਸ਼ਨ ਤੋਂ ਆਉਣਗੇ, ਤਦ ਤੱਕ ਚਾਵਲ ਸਾਡੇ ਰੈਡੀ ਹੋ ਜਾਣਗੇ। ਆਲੂ, ਪਿਆਜ਼, ਟਮਾਟਰ ਆਪਾਂ ਨੇ ਕੱਟ ਕਰ ਲਿਆ ਸੀਗਾ। ਕੜਾਹੀ 'ਚ ਪਾਇਆ ਤੇਲ। ਤੇਲ ਗਰਮ ਹੋਣ ਤੋਂ ਬਾਅਦ ਪਾਵਾਂਗੇ ਜੀਰਾ। ਜੀਰਾ ਹਲਕਾ ਜਿਹਾ ਬਰਾਊਨ ਹੋਣ ਤੋਂ ਬਾਅਦ ਪਾ ਦਾਂਗੇ ਆਪਾਂ ਪਿਆਜ਼। ਪਿਆਜ਼ ਹਲਕੇ ਹਲਕੇ ਬਰਾਊਨ ਜਿਹੇ ਹੋਣ ਲੱਗ ਗਏ ਤੇ ਉਸ ਤੋਂ ਬਾਅਦ ਨਾਲ ਦੀ ਆਪਾਂ ਪਾ ਦਾਂਗੇ ਟਮਾਟਰ। ਥੋੜ੍ਹੇ ਹਿਲਾਉਂਦੇ ਜਾਵਾਂਗੇ ਤੇ ਪਾ ਦਾਂਗੇ ਨਮਕ ਸਵਾਦ ਅਨੁਸਾਰ। ਥੋੜ੍ਹਾ ਹੋਰ ਹਿਲਾ ਦਿੰਦੇ ਤਾਂ ਕਿ ਨੀਚੇ ਨਾ ਲੱਗ ਜਾਵੇ ਨਾ। ਟਮਾਟਰ ਨੂੰ ਚੰਗੀ ਤਰ੍ਹਾਂ ਮੈਸ਼ ਕਰ ਦਾਂਗੇ ਤੇ ਆਪਾਂ ਇਹ 'ਚ ਪਾਵਾਂਗੇ ਹਰੀਆਂ ਮਿਰਚਾਂ ਪੀਸੀਆਂ ਹੋਈਆਂ। ਅਸੀਂ ਪੀਸ ਕੇ ਰੱਖ ਲੈਂਦੇ ਪਹਿਲਾਂ ਹੀ ਨਾ, ਪੀਸੀਆਂ ਹੋਈਆਂ ਹਰੀਆਂ ਮਿਰਚਾਂ। ਮਸਾਲਾ ਥੋੜ੍ਹਾ ਨੀਚੇ ਲੱਗਣ ਲੱਗਾ ਸਾਡਾ ਨਾ। ਤੇ ਹੁਣ ਪਾ ਦਾਂਗੇ ਹਲਦੀ ਜੀ, ਕਲਰ ਲਈ ਥੋੜ੍ਹੀ ਜਿਹੀ। ਮਸਾਲਾ ਨੀਚੇ ਲੱਗਣ ਲੱਗ ਗਿਆ ਤੇ ਆਪਾਂ ਥੋੜ੍ਹਾ ਜਿਹਾ ਪਾ ਦਾਂਗੇ ਇਹ 'ਚ ਪਾਣੀ ਪਾ ਦਾਂਗੇ ਥੋੜ੍ਹਾ ਜਿਹਾ। ਪਾਣੀ ਨੂੰ ਉਬਾਲੀ ਆ ਚੁੱਕੀ ਤੇ ਹੁਣ ਪਾ ਦਾਂਗੇ ਆਪਾਂ ਆਲੂ ਤੇ ਨਾਲ ਹੀ ਪਾ ਦਾਂਗੇ ਆਪਾਂ ਇਹਦੇ ਵਿੱਚ ਚਾਵਲ ਭੇ ਕੇ ਰੱਖੇ ਸੀਗੇ ਥੋੜ੍ਹੇ ਜਿਹੇ ਪਹਿਲਾਂ। ਚਾਵਲ ਆਪਾਂ ਨੇ ਪਾਤੇ। ਜਦ ਤੱਕ ਬੱਚੇ ਟਿਊਸ਼ਨ ਤੋਂ ਆਉਣਗੇ, ਤਦ ਤੱਕ ਉਹਨਾਂ ਲੰਚ ਰੈਡੀ ਹੋ ਜਾਏਗਾ। ਤੇ ਆਪਾਂ ਨੇ ਪਾਣੀ ਪਾਤਾ, ਆਪਾਂ ਨੇ ਕੜਾਹੀ ਢੱਕਤੀ। ਹੁਣ ਦੇਖਾਂਗੇ ਆਪਾਂ ਥੋੜ੍ਹੀ ਦੇਰ ਬਾਅਦ, ਥੋੜ੍ਹੀ ਵਾਰ ਦੇਖਦੇ ਹਾਂ ਜੀ।
ਲੋ ਜੀ, ਚਾਵਲ ਸਾਡੇ ਬਣ ਚੁੱਕੇ ਨੇ, ਬੱਚੇ ਵੀ ਟਿਊਸ਼ਨ ਤੋਂ ਆ ਚੁੱਕੇ ਨੇ, ਚਾਵਲ ਰੈਡੀ ਹੈ ਜੀ ਤੇ ਬੱਚੇ ਵੀ ਖਾਣ ਲਈ ਰੈਡੀ ਹੈ। ਮਨਰਾਜ ਕਹਿੰਦਾ ਮੈਂ ਤਾਂ ਮਲਾਈ ਪਾ ਕੇ ਹੀ ਖਾਣੇ। ਖਾਣ ਤੋਂ ਬਾਅਦ ਚਾਵਲ ਆਪਾਂ ਤਕਰੀਬਨ 3 ਕੁ ਵਜੇ ਗਏ ਸੀ ਛੱਤ ਤੇ, ਫਿਰ ਆਪਾਂ ਨੇ ਬੀਜੇ ਜੌਂ। ਮੌਸ ਸੀਗੀ, ਮੌਸ ਨੂੰ ਜੌਂ ਬੀਜਦੇ ਹੁੰਦੇ ਨੇ ਤੇ ਅਸੀਂ ਵੀ ਬੀਜੇ ਨੇ। ਦੋਨੋਂ ਭੈਣ ਭਰਾ ਲੱਗੇ ਹੋਏ ਨਾਲ ਦਾਦੀ ਦੇ। ਤੁਹਾਨੂੰ ਹਵਾ ਚੱਲ ਰਹੀ ਸੀਗੀ, ਠੰਡੀ ਠੰਡੀ ਹਵਾ ਚੱਲ ਰਹੀ ਸੀਗੀ ਛੱਤ ਤੇ। ਦੋਨੋਂ ਭੈਣ ਭਰਾ ਦਾਦੀ ਨਾਲ ਲੱਗੇ ਹੋਏ ਆਰਾਮ ਨਾਲ ਜੌਂ ਬੀਜਣ। ਤੇ ਸ਼ਾਮ ਨੂੰ ਕਹਿੰਦੇ ਅਸੀਂ ਖਾਣੇ ਨੇ ਪਕੌੜੇ, ਤੇ ਅੱਜ ਸ਼ਾਮ ਨੂੰ ਅਸੀਂ ਪਕੌੜੇ ਬਣਾਵਾਂਗੇ ਫਿਰ ਬੱਚਿਆਂ ਲਈ ਨਾ। ਲਓ ਜੀ, ਤਕਰੀਬਨ ਟਾਈਮ ਹੋ ਗਿਆ 6 ਵਜੇ ਦਾ। ਮਟੀਰੀਅਲ ਤਿਆਰ ਕਰ ਲਿਆ ਆਪਾਂ ਨੇ, ਛੱਤ ਤੇ ਬਾਲਿਆ ਚੁੱਲ੍ਹਾ, ਚੁੱਲ੍ਹੇ ਤੇ ਬਣਾਏ ਅਸੀਂ ਪਕੌੜੇ ਛੱਤ ਤੇ ਜਾ ਕੇ। ਪਕੌੜੇ ਗਰਮਾ ਗਰਮ ਤਿਆਰ ਹੋ ਰਹੇ ਨੇ ਤੇ ਇੱਧਰ ਬਣ ਵੀ ਚੁੱਕੇ ਨੇ, ਨਾਲ ਦੀ ਨਾਲ ਖਾਈ ਵੀ ਜਾਂਦੇ। ਟਾਈਮ 6, 6:15 ਦੇ ਵਿੱਚ ਦਾ ਹੈ ਜੀ, ਦਿਨ ਛਿਪਣ ਵਾਲਾ ਹੈ, ਉਹ ਸੂਰਜ ਛਿਪ ਰਿਹਾ। ਪਕੌੜੇ ਸਾਡੇ ਬਣ ਕੇ ਹੋ ਗਏ ਨੇ ਰੈਡੀ ਤੇ ਬੱਚੇ ਵੀ ਖਾਣ ਲਈ ਰੈਡੀ, ਕਹਿੰਦੇ ਅਸੀਂ ਲਿਮਕੇ ਨਾਲ ਖਾਣੇ, ਚਾਹ ਨਹੀਂ ਪੀਣੀ। ਮੈਨੂੰ ਉਮੀਦ ਹੈ ਕਿ ਤੁਹਾਨੂੰ ਮੇਰਾ ਵਲੌਗ ਪਸੰਦ ਆਇਆ ਹੋਏਗਾ। ਇਹ ਸਾਡਾ ਪਹਿਲਾ ਵਲੌਗ ਹੈ, ਅੱਗੇ ਮਿਲਦੇ ਰਹਾਂਗੇ ਨਵੇਂ ਵਲੌਗ 'ਚ। Bye bye.